ਪਿਆਰ ਭਰੀ ਸਤਿ ਸ੍ਰੀ ਅਕਾਲ। ਕਿਸੇ ਨੇ ਐਡ ਲਾਉਣੀ ਤਾਂ ਰਿਪੋਰਟਰ ਦੇ ਨੰਬਰ ਚੱਲੀ ਦਾ ਪੰਜ ਤੋਂ ਸੱਤ ਫੋਟੋਆਂ ਭੇਜ ਦਿਓ। ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ, ਚੈਨਲ ਫੋਲੋ ਕਰ ਦਿਆ ਕਰੋ। ਆਪਾਂ ਲੈ ਕੇ ਇੱਕੇ ਵੀਰ ਦੇ ਦੋ ਟਰਾਲੇ ਤੇ ਦੂਜੇ ਕਿਸੇ ਦੇ ਟਰੈਕਟਰ ਆ, ਉਹ ਹੋਰ ਬੰਦੇ ਦੇ ਆ, ਪਿੱਛੇ ਆ। ਚੌਦਾਂ ਸੱਤ ਤੇ ਸੋਲਾਂ ਸੱਤ। ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰੋ। ਚੌਦਾਂ ਸੱਤ ਦਾ ਟਰਾਲਾ, ਦਸ ਇੰਚੀ ਗਾਡਰ, ਦਸ ਨੜੀ ਹੱਬ, ਰੇਲ ਦਾ ਹਿੱਸਾ, ਵੀਹ ਬਾਈ ਦੇ ਬੈਰਿੰਗ, ਢਾਈ ਫੁੱਟਾ ਬੈੱਡ, ਦੋ ਫੁੱਟ ਵਾੜ, ਪਚਵੰਜਾ ਇੰਚ ਮੱਛੀ ਹੁੱਕ ਤੇ ਮੋਡੀਫਾਈ ਫੁੱਲ ਟਰਾਲਾ ਹੋਇਆ, ਲੇਜ਼ਰ ਕੱਟ ਦਾ ਬਣਿਆ ਵਾ, ਵਧੀਆ ਟਾਇਰ ਆ ਟਰਾਲੇ ਦੇ, ਕਣਕ ਝੋਨੇ ਵਾਲੇ ਸੱਤਰ ਪਝੱਤਰ ਪੈਸੇ ਤੇ ਦਸ ਇੰਚੀ ਗਾਡਰ, ਦਸ ਨੜੀ ਹੱਬ, ਰੇਲ ਦਾ ਹਿੱਸਾ, ਵੀਹ ਬਾਈ ਦੇ ਬੈਰਿੰਗ, ਪੂਰਾ ਹੈਵੀ ਤੋਂ ਭਾਰਾ ਟਰਾਲਾ ਬਣਿਆ ਵਾ। ਅੱਜ ਹੀ ਲੈ ਕੇ ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਜ਼ਿਲ੍ਹਾ ਜਲੰਧਰ, ਪਿੰਡ ਕਰਾਇਆ, ਤੇ ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਇਹਦੇ ਰੇਟ ਦੀ ਗੱਲ ਕਰੀਏ, ਰੇਟ ਦੱਸਿਆ ਨਹੀਂ ਤੇ ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ, ਲਾਈਕ, ਸ਼ੇਅਰ, ਕਮੈਂਟ ਕਰ ਦਿਓ, ਚੈਨਲ ਫੋਲੋ ਕਰ ਦਿਓ। ਇਹਦਾ ਰੇਟ ਨਹੀਂ ਦੱਸਿਆ, ਰੇਟ ਫੋਨ ਤੇ ਕਰਨਗੇ। ਪਚਵੰਜਾ ਇੰਚ ਮੱਛੀ ਹੁੱਕ ਆ, ਡਬਲ ਪੰਪ ਆ, ਲੈਫਟ ਵਾਲਾ ਟਰਾਲਾ, ਲਾਈਟਾਂ ਲੱਗੀਆਂ, ਮੋਡੀਫਾਈ ਫੁੱਲ ਹੋਇਆ ਵਾ, ਬੇਲਚੇ ਲੱਗੇ, ਵੀਲ ਕਵਰ ਪਏ ਵੇ ਆ, ਕਲੱਚ ਲੱਗੇ ਵੇ ਡਾਲੇ ਨੂੰ ਤੇ ਪੂਰਾ ਵਧੀਆ ਟਰਾਲਾ, ਪੌੜੀ ਚੌੜੀ ਸਾਈਡਾਂ ਦੇ ਵੀ ਲੱਗੀ, ਮੂਹਰੇ ਵੀ ਲੱਗੀ ਵੀ ਆ। ਬਹੁਤ ਸੋਹਣਾ ਟਰਾਲਾ ਤੇ ਹੈਵੀ ਤੋਂ ਭਾਰਾ ਟਰਾਲਾ, ਸਤਾਈ ਅਠਾਈ ਕੁਇੰਟਲ ਦਾ। ਤੇ ਕਿਰਾਇਆ ਕਿਰਾਇਆ ਪਿੰਡ ਤੇ ਸੋਲਾਂ ਫੁੱਟਾ ਟਰਾਲਾ, ਦਸ ਇੰਚੀ ਗਾਡਰ, ਦਸ ਨੜੀ ਹੱਬ, ਵੀਹ ਬਾਈ ਦੇ ਬੈਰਿੰਗ, ਜ਼ਿਲ੍ਹਾ ਜਲੰਧਰ ਉੱਥੇ ਆ, ਕਿਰਾਇਆ ਪਿੰਡ ਆ ਵੀਰ ਦਾ। ਤੇ ਪਚਵੰਜਾ ਇੰਚ ਮੱਛੀ ਹੁੱਕ ਤੇ ਚਾਰ ਇੰਚੀ ਹੁੱਕ ਆਹ ਕਿੱਥੇ ਗੁੱਲਾ ਪੈਂਦਾ, ਡਬਲ ਪੰਪ 'ਚ ਆ, ਦਸ ਇੰਚੀ ਗਾਡਰਾਂ 'ਚ ਆ ਤੇ ਵੀਹ ਬਾਈ ਦੇ ਬੈਰਿੰਗਾਂ 'ਚ ਆ ਤੇ ਰੇਲ ਦਾ ਹਿੱਸਾ। ਤੇ ਰੇਟ ਇਹਦਾ ਫੋਨ ਤੇ ਕਰ ਸਕਦੇ, ਰੇਟ ਦੱਸਿਆ ਨਹੀਂ। ਤੇ ਆਪਾਂ ਦਸ ਇੰਚੀ ਗਾਡਰ, ਦਸ ਨੜੀ ਹੱਬ, ਵੱਡਾ ਟੂਲ ਬਾਕਸ, ਤਿੰਨ ਫੁੱਟ ਬੈੱਡ, ਲੇਜ਼ਰ ਕੱਟ ਦਾ ਬਣਿਆ ਵਾ ਤੇ ਵਧੀਆ ਟਰਾਲਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਤੇ ਇਹਦਾ ਹੈਗਾ ਪੈਂਹਠ ਪੈਸੇ ਟਾਇਰ ਆ ਤੇ ਡਬਲ ਪੰਪ ਆ ਤੇ ਤਰਪਾਲ ਪਾਉਣ ਵਾਲਾ ਪਾਈਪ ਲੱਗਿਆ, ਲਾਈਟਾਂ ਲੱਗੀਆਂ, ਬੇਲਚੇ ਲੱਗੇ, ਵੀਲ ਕਵਰ ਪਏ ਵੇ ਆ। ਹੈਵੀ ਤੋਂ ਭਾਰਾ ਟਰਾਲਾ ਤੇ ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦਾ, ਸਾਰੀ ਜਾਣਕਾਰੀ ਫੋਨ ਲਾ ਕੇ ਦੇ ਸਕਦੇ ਹੋ। ਕੋਕਾ ਵੀ ਟਰਾਲਾ ਕਿਸੇ ਜ਼ਿਲ੍ਹਾ ਅੰਮ੍ਰਿਤਸਰ। ਤਿੰਨ ਟਰੈਕਟਰ ਇੱਕੇ ਵੀਰ ਦੇ ਲੈ ਕੇ ਆਏ ਆਪਾਂ ਤੇ ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ। ਦੋ ਹਜ਼ਾਰ ਅਠਾਰਾਂ ਮਾਡਲ ਆ, ਪੰਜ ਸੌ ਪਚਵੰਜਾ ਅਰਜਨ ਆ, ਵਾਹ ਕੇ ਲੈ ਸਕਦੇ, ਇੱਕ ਰੁਪਈਏ ਦਾ ਨੁਕਸ ਨਹੀਂ। ਰੰਗ ਪੇਂਟ ਦਾ ਨਹੀਂ ਰਾਜਾ, ਪੰਜਾਬ ਨੰਬਰ, ਡਬਲ ਫੱਟੀ ਡੰਡਾ ਨਾਲ, ਪਾਵਰ ਸਟੀਅਰਿੰਗ, ਡਿਸਕ ਬ੍ਰੇਕਾਂ, ਡਿਸਟ੍ਰੀਬਿਊਟਰ ਲੱਗਿਆ ਵਾ ਕਿ ਬਾਹਰ ਲਾਈਟ ਵੱਡੀ ਲੱਗੀ ਥੱਲੇ ਵਾਲੇ ਪਾਸੇ। ਸੱਤਰ ਅੱਸੀ ਪੈਸੇ ਟਾਇਰ ਆ। ਰੰਗ ਪੇਂਟ ਦਾ ਸਾਰਾ ਟਰੈਕਟਰ ਨਹੀਂ ਰਾਜਾ। ਕਾਗਜ਼ ਪੱਤਰਾਂ ਦਾ ਓਕੇ ਆ, ਪੇਪਰ ਓਕੇ ਆ ਸਾਰੇ ਟਰੈਕਟਰ ਦੇ, ਆਰ ਸੀ ਕਲੀਅਰ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ, ਸੰਪਰਕ ਕਰ ਸਕਦੇ ਆ। ਤੇ ਕੋਕਾ ਵੀ ਟਰੈਕਟਰ ਆ, ਵਾਹ ਕੇ ਲੈ ਸਕਦੇ ਆ, ਇੱਕ ਰੁਪਈਏ ਦਾ ਨੁਕਸ ਨਹੀਂ। ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਇਹਦਾ ਰੇਟ ਹੈਗਾ ਪੰਜ ਲੱਖ ਤੇ ਪੰਜ ਹਜ਼ਾਰ, ਪੰਜ ਹਜ਼ਾਰ ਰੁਪਈਆ ਲੈਸ ਕਰ ਦੇਣਗੇ ਕਿਹੜਾ ਪੰਜਾਂ ਬੰਦਿਆਂ ਨੂੰ ਵੀਡੀਓ ਸ਼ੇਅਰ। ਪੰਜ ਸੌ ਪਝੱਤਰ ਟਰੈਕਟਰ ਆ, ਅੱਸੀ ਨੱਬੇ ਪੈਸੇ ਟਾਇਰ ਆ, ਰੰਗ ਪੇਂਟ ਦਾ ਨੀਰ ਆ, ਜ਼ਿਲ੍ਹਾ ਅੰਮ੍ਰਿਤਸਰ। ਕੋਕਾ ਵੀ ਟਰੈਕਟਰ ਆ, ਤਿੰਨੇ ਟਰੈਕਟਰ ਇੱਕੇ ਵੀਰ ਦੇ ਹੀ ਆ ਤੇ ਰੰਗ ਪੇਂਟ ਦਾ ਸਾਰਾ ਟਰੈਕਟਰ ਨੀਰ ਆ, ਪੰਜਾਬ ਨੰਬਰ, ਡਬਲ ਫੱਟੀ ਡੰਡਾ ਨਾਲ, ਪੇਪਰ ਕਲੀਅਰ ਟਰੈਕਟਰ ਦੇ। ਸਾਰਾ ਟਰੈਕਟਰ ਵਾਹ ਕੇ ਲੈ ਸਕਦੇ ਆ, ਕੋਈ ਨੁਕਸ ਨਹੀਂ। ਦੋ ਹਜ਼ਾਰ ਸੱਤ ਮਾਡਲ ਆ, ਦੋ ਹਜ਼ਾਰ ਸੱਤ ਮਾਡਲ ਆ, ਪੰਜ ਸੌ ਪਝੱਤਰ ਟਰੈਕਟਰ ਆ, ਆ ਟਾਪ ਲਿੰਕ ਨਾਲ ਆ, ਫੱਟੀ ਨਾਲ ਆ, ਡਾਵਰ। ਤੇ ਇਹ ਮੇਰਾ ਪਾਵਰ ਸਟੇਅਰ ਨਹੀਂ, ਦੂਜਾ ਸਿੰਪਲ ਹੀ ਆ ਤੇ ਡਬਲ ਕਲੱਚ, ਡੈਕਸ ਬ੍ਰੇਕਾਂ ਤੇ ਕੋਕਾ ਵੀ ਟਰੈਕਟਰ ਆ। ਸਾਰਾ ਟਰੈਕਟਰ ਨੀਰ ਆ ਤੇ ਰਾਮ ਵਾਲਾ ਧੋਣ ਵਾਲਾ ਤਾਂ ਮਾੜਾ ਜਿਹਾ ਰੰਗ ਦਾਸ ਆ ਤੇ ਟਰੈਕਟਰ ਸੀਸੇ ਵਾਂਗੂ ਚਲਕਦਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਤਾਂ ਸੰਪਰਕ ਕਰ ਸਕਦੇ ਆ। ਦੋ ਲੱਖ ਤੇ ਪਚਾਸੀ ਹਜ਼ਾਰ ਰੁਪਈਆ ਰੇਟ ਆ, ਪੰਜ ਹਜ਼ਾਰ ਰੁਪਈਆ ਲੈਸ ਕਰ ਦੇਣਗੇ ਕਿਹੜਾ ਪੰਜਾਂ ਬੰਦੇ ਨੂੰ ਵੀਡੀਓ ਸ਼ੇਅਰ ਕਰਕੇ ਜਾਊਗਾ, ਚੈਨਲ ਫੋਲੋ ਕਰਕੇ ਜਾਊਗਾ। ਦੋ ਪੰਜ ਦੋ ਲੱਖ ਪਚਾਸੀ ਹਜ਼ਾਰ ਰੁਪਈਆ ਰੇਟ ਆ। ਅੱਠ ਸੌ ਪਚਵੰਜਾ ਟਰੈਕਟਰ ਆ, ਸੋਲਾਂ ਦੇ ਟਾਇਰਾਂ 'ਚ ਆ, ਦੋ ਹਜ਼ਾਰ ਸੋਲਾਂ ਮਾਡਲ ਆ, ਦੋ ਹਜ਼ਾਰ ਸੋਲਾਂ ਮਾਡਲ ਆ, ਸੋਲਾਂ ਦੇ ਟਾਇਰਾਂ 'ਚ ਆ, ਨਵੇਂ ਟਾਇਰ ਚੜ੍ਹੇ ਆ। ਕਲਾਸ ਕਰਦਾ ਇੰਜਣ ਆ, ਡਬਲ ਡਿਸਟ੍ਰੀਬਿਊਟਰ ਆ, ਹੁੱਕ ਭਾਰੀ ਲੱਗੀ ਵੀ ਆ ਤੇ ਇੰਜਣ ਗੇਅਰ ਲਿਫਟ ਦਾ ਓਕੇ ਆ। ਕਲਾਸ ਕਰਦਾ ਇੰਜਣ ਆ, ਦੋ ਹਜ਼ਾਰ ਸੋਲਾਂ ਮਾਡਲ ਆ ਤੇ ਸੋਲਾਂ ਦੇ ਟਾਇਰਾਂ 'ਚ ਇਹ, ਪਾਵਰ ਸਟੇਅਰਨ ਆ, ਡਬਲ ਡਿਸਟ੍ਰੀਬਿਊਟਰ ਆ, ਪੰਜਾਬ ਨੰਬਰ ਆ, ਡੈਕਸ ਬ੍ਰੇਕਾਂ 'ਚ ਆ ਤੇ ਨੱਬੇ ਪੈਸੇ ਟਾਇਰ ਆ ਤੇ ਰੰਗ ਪੇਂਟ ਦਾ ਸਾਰਾ ਟਰੈਕਟਰ ਨਹੀਂ ਰਾਜਾ ਤੇ ਉਹ ਵੀ ਟਰੈਕਟਰ ਨਹੀਂ ਰਾਜਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਤੇ ਚਾਰ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ ਰੇਟ ਆ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਕਿਹੜਾ ਪੰਜਾਂ ਬੰਦਿਆਂ ਨੂੰ ਵੀਡੀਓ ਸ਼ੇਅਰ ਕਰਕੇ ਜਾਊਗਾ, ਚੈਨਲ ਫੋਲੋ ਕਰਕੇ ਜਾਊਗਾ, ਪੰਜ ਹਜ਼ਾਰ ਰੁਪਈਆ ਲੈਸ ਕਰ ਦੇਣਗੇ। ਹੋਰ ਵੀ ਤੁਹਾਡਾ ਮਾਣ ਤਾਣ ਹੋਊਗਾ ਤਿੰਨਾਂ ਟਰੈਕਟਰਾਂ ਚੋਂ ਹੀ। ਤੇ ਪੰਜਾਬ ਕੋ ਕੋਕਾ ਵੀ ਟਰੈਕਟਰ ਆ, ਚਾਰ ਲੱਖ ਪੰਤਾਲੀ ਹਜ਼ਾਰ ਰੁਪਈਆ ਰੇਟ ਆ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਧਾਕੜ ਬੰਪਰ ਲੱਗਿਆ, ਬਹੁਤ ਸੋਹਣਾ ਵਧੀਆ ਟਰੈਕਟਰ ਆ ਤੇ ਕੋਕਾ ਵੀ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰਦਾ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ।